ਗੋਲੀਬਾਰੀ ਦੇ ਦੋ ਮਾਮਲਿਆਂ ਵਿੱਚ ਪੁਲਿਸ ਤੋਂ ਲੁਕਦਾ ਆ ਰਿਹਾ ਨੌਜਵਾਨ ਆਖਿਰ ਆ ਹੀ ਗਿਆ ਕਾਬੂ। ਗੁਰਦਾਸਪੁਰ। ਪਿਛਲੇ ਲਗਭਗ 11 ਮਹੀਨੇ ਤੋਂ ਪੁਲਿਸ ਤੋਂ ਬਚਦੇ ਹੋਏ ਲੁਕਦਾ ਫਿਰ ਰਿਹਾ ਗੋਲੀਬਾਰੀ ਦੇ ਦੋ ਮਾਮਲਿਆਂ ਦਾ ਦੋਸ਼ੀ ਆਖਿਰ ਪੁਲਿਸ ਦੇ ਕਾਬੂ ਆ ਹੀ ਗਿਆ। ਪਿਛਲੇ ਸਾਲ 28 ਦਸੰਬਰ ਨੂੰ ਧਾਰੀਵਾਲ ਦੀ ਮਿਲ ਗਰਾਊਂਡ ਵਿੱਚ ਇੱਕ ਨੌਜਵਾਨ ਉੱਪਰ ਕੁਝ ਬਦਮਾਸ਼ਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਸੀ। ਇਸ ਗੋਲੀਕਾਂਡ ਦੇ ਨਾਲ ਹੀ ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਦੀਨਪੁਰ ਵਿਖੇ ਵੀ ਇੱਕ ਘਰ ਵਿੱਚ ਕੁਝ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ ਸਨ ਤੇ ਭੰਨ ਤੋੜ ਕੀਤੀ ਸੀ, ਜਿਸ ਸੰਬੰਧ ਵਿੱਚ ਧਾਰੀਵਾਲ ਥਾਣੇ ਦੀ ਪੁਲਿਸ ਵੱਲੋਂ ਦੋ ਵੱਖ-ਵੱਖ ਮਾਮਲੇ ਦਰਜ ਕੀਤੇ ਗਏ ਸਨ। ਇਹਨਾਂ ਦੋਨਾਂ ਮਾਮਲਿਆਂ ਵਿੱਚ ਰੋਹਿਤ ਨਾਮ ਦੇ ਨੌਜਵਾਨ ਦੀ ਸ਼ਮੂਲੀਅਤ ਵੀ ਸੀ, ਜਿਸ ਦੀ ਲਗਾਤਾਰ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪਿਛਲੇ ਲੰਬੇ ਸਮੇਂ ਤੋਂ ਇਸ ਦੀ ਭਾਲ ਕੀਤੀ ਜਾ ਰਹੀ ਸੀ। ਅਖੀਰ ਪੁਲਿਸ ਨੂੰ ਸਫਲਤਾ ਮਿਲ ਗਈ ਹੈ। ਨੌਜਵਾਨ ਦਾ 2 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ ਤੇ ਇਸ ਪਾਸੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ 24x7 News Punjab ਤੇ ਗੁਰਦਾਸਪੁਰ ਤੋਂ ਪੱਤਰਕਾਰ ਰੋਹਿਤ ਗੁਪਤਾ ਦੀ ਖਾਸ ਰਿਪੋਰਟ।
ਇਹਦੇ ਵਿੱਚ ਰੋਹਿਤ ਨਾਂ ਦਾ ਦੋਸ਼ੀ ਸੀਗਾ, ਜਿਹੜਾ ਕਰੀਬ 1 ਸਾਲ ਤੋਂ ਸਾਡੇ ਕੋਲੋਂ ਜਿਹੜਾ ਇਹ ਭਗੌੜਾ ਸੀਗਾ। 142/23 ਮੁਕੱਦਮਾ ਸੀ, ਜਿਹਦੇ ਵਿੱਚ 336 ਤੇ 452, 427 ਦਾ ਕੇਸ ਰਜਿਸਟਰ ਸੀ। ਉਹਦੇ ਵਿੱਚ ਵੀ ਸਾਡੇ ਨਾਲ ਇਹ ਲੜੀਂਦਾ ਸੀ। ਕਿਸੇ ਦੇ ਘਰੇ ਦੀਨਪੁਰ ਜਿਹੜਾ ਹੈਗਾ ਇਹਨਾਂ ਨੇ ਗੋਲੀ ਚਲਾਈ ਸੀਗੀ। ਫਿਰ ਉਸ ਤੋਂ ਬਾਅਦ 143 ਨੰਬਰ ਮੁਕੱਦਮਾ 307 ਦਾ ਸੀਗਾ, ਮਿਲ ਗਰਾਊਂਡ ਦੇ ਵਿੱਚ ਜਿਹੜਾ ਹੈਗਾ ਗੋਲੀ ਚਲਾਈ ਸੀਗੀ ਰੋਹਿਤ ਉਰਫ ਹਲਦੀਰਾਮ ਜਿਹੜਾ ਫੜਿਆ ਸੀ, ਠੀਕ ਹੈ ਜੀ। ਇਹਨਾਂ ਨੇ ਮਿਲ ਗਰਾਊਂਡ 'ਚ ਜਿਹੜੀ ਗੋਲੀ ਚਲਾਈ, ਬਾਕੀ ਜਿਹੜੇ ਅਕਿਊਜ਼ਡ ਸੀਗੇ ਉਹ ਤੇ ਅਸੀਂ ਫੜ ਲਏ ਸੀਗੇ। ਇਹ ਜਿਹੜਾ ਸਾਨੂੰ ਇਹ ਮਿਲ ਨਹੀਂ ਰਿਹਾ ਸੀਗਾ ਤੇ ਹੁਣ ਅਸੀਂ ਬੜੀ ਇਹਦੀ ਪੂਰੀਆਂ ਲੋਕੇਸ਼ਨਾਂ ਵਗੈਰਾ ਲੈ ਕੇ ਸਾਰਾ ਟੈਕਨੀਕ ਦੇ ਨਾਲ ਜਿਹੜਾ ਹੈਗਾ ਇਹਨੂੰ ਅਸੀਂ ਕੱਲ੍ਹ ਦਾ ਇਹਨੂੰ ਹੀ ਅਰੈਸਟ ਕਰ ਲਿਆ ਹੈਗਾ। ਇਹ ਹੋ ਸਕਦਾ ਹੁਣ ਆਉਣ ਵਾਲੀਆਂ ਦੇ ਵਿੱਚ ਵੱਡੀ ਵਾਰਦਾਤ ਨੂੰ ਕਿਸੇ ਨੂੰ ਇਲਜ਼ਾਮ ਦਿੰਦਾ, ਕਿਉਂਕਿ ਇਹ ਕ੍ਰਿਮੀਨਲ ਬੰਦਾ ਹੈਗਾ ਤੇ ਇਹ ਕ੍ਰਾਈਮ ਹੀ ਕਰਨ ਦਾ ਆਦੀ ਹੈਗਾ। ਇਹ ਸ਼ੈਲੀ ਦੇ ਜਦੋਂ ਗੋਲੀਆਂ ਲੱਗੀਆਂ ਸੀ, ਇਹ ਵੀ ਉਦੋਂ ਨਾਲ ਹੀ ਸੀਗਾ, ਬਾਕੀਆਂ ਦੇ ਨਾਲ ਹੀ ਸੀਗਾ ਇਹ ਵੀ। ਬਾਕੀ ਬੰਦੇ ਤੇ ਅਰੈਸਟ ਹੋ ਗਏ ਸੀਗੇ। ਇਹ ਜਿਹੜਾ ਸਾਨੂੰ ਇਹ ਮਿਲ ਨਹੀਂ ਰਿਹਾ ਸੀਗਾ, ਇਹ ਲੁੱਕ ਕੇ ਹੀ ਰਹਿ ਰਿਹਾ ਸੀਗਾ, ਇਹ ਸਾਨੂੰ ਹੁਣ ਮਿਲ ਗਿਆ ਹੈ। ਨਹੀਂ, ਇਹ ਇੱਦਾਂ ਦੀ ਨਹੀਂ ਕੋਈ ਗੱਲ ਆਈ। ਵੈਸੇ ਹੈ ਇਹ ਕ੍ਰਿਮੀਨਲ ਟਾਈਪ ਦਾ ਬੰਦਾ ਹੈਗਾ, ਪਰ ਕਿਸੇ ਗੈਂਗਸਟਰ ਦੇ ਨਾਲ ਇਹਦੀ ਕੋਈ ਅਟੈਚਮੈਂਟ ਨਹੀਂ ਹੈਗੀ। ਅਸੀਂ ਇਹਦਾ ਰਿਮਾਂਡ ਲਿਆ ਹੋਇਆ ਸੀ, ਆਪਾਂ ਸਾਰੀ ਇਹਦੀ ਜਿਹੜੀ ਪੁੱਛਗਿੱਛ ਕੀਤੀ, ਇੱਕ ਦਿਨ ਦਾ ਇਹਦਾ ਰਿਮਾਂਡ ਲਿਆ ਹੋਇਆ ਸੀ। ਅਸੀਂ ਤਾਂ ਇਹੀ ਕਹਾਂਗੇ ਜੀ, ਜਿਹੜਾ ਅਪਰਾਧ ਕਰਦਾ ਹੈਗਾ ਵਾ, ਆਪਾਂ ਉਹਨੂੰ ਛੱਡਾਂਗੇ ਨਹੀਂ। ਹੁਣ ਇਹ ਬੇਸ਼ੱਕ ਸਾਲ ਤੋਂ ਸੀਗਾ, ਪਰ ਅਸੀਂ ਇਹਨੂੰ ਜਿਹੜਾ ਹੈਗਾ ਆਪਣੇ ਟਰੈਪ ਲਾ ਕੇ ਅਸੀਂ ਇਹਨੂੰ ਜਿਹੜਾ ਅਰੈਸਟ ਕਰ ਲਿਆ ਹੈ।